ਬੈਠਣਾ, ਸ਼ਾਂਤ ਹੋ ਜਾਓ।
ਨੀਰਜ।
ਹੈਲੋ ਸਰ, ਜਿਹੜੀ ਸਾਡੀ ਮੇਨ ਮੰਗ ਹੈਗੀ ਹੈ, ਐਕਚੁਅਲੀ ਕੀ ਹੈ ਕਿ ਅਸੀਂ ਇਹ ਮੰਗ ਕੋਈ ਸਾਡੀ ਨਵੀਂ ਨਹੀਂ ਹੈਗੀ, ਅੱਜ ਦੀ ਮੰਗ ਨਹੀਂ ਹੈਗੀ, ਜਿਹੜੀ ਕਿ ਤਾਜੀ ਪੈਦਾ ਹੋਈ ਹੋਵੇ, ਤਾਜੀ ਧਰਨਾ ਲਾਣਾ ਪਿਆ ਹੋਵੇ ਸਾਨੂੰ। ਇਹ ਮੰਗ ਅਸੀਂ ਪਿਛਲੇ 5-7 ਸਾਲਾਂ ਤੋਂ ਕਰ ਰਹੇ ਹਾਂ। ਪਹਿਲਾਂ ਪਰ ਥੋੜਾ ਬਹੁਤਾ ਹੱਲ ਹੋ ਜਾਂਦਾ ਸੀ ਪਿਛਲੀ ਸਰਕਾਰਾਂ ਵੇਲੇ, ਉਸ ਤੋਂ ਬਾਅਦ ਜਮਾ ਹੀ ਉਹ ਕਹਿੰਦੇ ਆਵਾ ਹੀ ਉੱਠ ਗਿਆ ਸਰਕਾਰ ਦਾ। 2.5 ਸਾਲਾਂ ਤੋਂ ਨਾ ਤਾਂ ਐਮਐਲਏ ਨੇ ਸਾਡੇ ਮੌੜ ਦੇ ਹਲਕੇ ਨੂੰ ਸੁੱਧ ਲਿੱਤੀ ਹੈ ਵੀ ਇਹ ਕਿਵੇਂ ਚੱਲ ਰਿਹਾ, ਕੀ ਗੱਲਬਾਤ ਹੈ, ਕੀ ਹੈ। ਹਰ ਐਂਟਰੈਂਸ, ਤੁਸੀਂ ਸਰ ਕਿੱਧਰ ਦੀ ਆਏ ਹੋ? ਇੱਧਰ ਦੀ ਆਏ ਹੋ? ਜਿੱਧਰ ਵੀ ਤੁਸੀਂ ਆਏ ਹੋਵੋਗੇ, ਤੁਸੀਂ ਦੇਖ ਲਿਆ ਹੋਊਗਾ ਕਿ ਰੋਡ ਦਾ ਕੀ ਹਾਲ ਹੈਗਾ। ਜੇ ਅੱਜ ਸੀਐਮ ਸਾਹਿਬ ਨੇ ਆਣਾ, ਉਹਦੇ ਕਰਕੇ ਕੋਈ ਸਫਾਈ ਸਫੂਈ ਕਰਤੀ ਹੋਵੇ ਤਾਂ ਮੈਨੂੰ ਪਤਾ ਨਹੀਂਗਾ। ਅਦਰਵਾਈਜ਼ ਤੁਸੀਂ ਜੇ ਮੌੜ ਦੇ ਵਿੱਚ ਵੜ ਕੇ ਦਿਖਾ ਦਿਓ ਬਿਨਾਂ ਗੱਡੀ ਤੋਂ, ਤੁਸੀਂ ਤੁਰ ਕੇ ਨਹੀਂ ਵੜ ਸਕਦੇ ਮੌੜ ਦੇ ਵਿੱਚ, ਤੁਹਾਨੂੰ ਕੋਈ ਨਾ ਕੋਈ ਵਹੀਕਲ ਚਾਹੀਦਾ ਹੋਊਗਾ। ਤਾਂ ਇਹ ਸਾਡਾ ਸਾਰਾ ਯੂਥ ਸੀਗਾ ਜਿਹੜਾ ਉਹ ਭਰਿਆ ਹੋਇਆ ਸੀਗਾ। ਅਸੀਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ, ਨਾ ਅਸੀਂ ਬੀਜੇਪੀ ਨੂੰ, ਕਾਂਗਰਸ ਨੂੰ, ਨਾ ਅਸੀਂ ਅਕਾਲੀ ਦਲ ਦੇ ਬੰਦੇ ਆ। ਮੋਸਟ ਆਫ ਦੇ ਜਿਹੜੇ ਪੀਪਲ ਹੈਗੇ ਉਹ ਸਾਰੇ ਦੁਕਾਨਦਾਰ ਹੈ, ਯੂਥ ਹੈ, ਤੇ ਮਤਲਬ ਮੈਕਸਿਮਮ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਹੀ ਪਾਈਆਂ ਸੀਗੀਆਂ। ਪਰ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਉਹ ਅੱਜ ਅਸੀਂ ਅੱਕੇ ਹੋਏ ਆ ਜੀ। ਸਾਨੂੰ ਮੌਕਾ ਮਿਲ ਗਿਆ, ਸੀਐਮ ਸਾਹਿਬ ਨੇ ਇੱਥੇ ਆਉਣਾ ਹੈ, ਹਨਾ, ਨਹੀਂ ਤਾਂ ਸਾਡੀ ਗੱਲ ਕਿਸੇ ਨੇ ਸੁਣਨੀ ਨਹੀਂ ਸੀਗੀ। ਇਸ ਤੁਹਾਨੂੰ ਵੀ ਪਤਾ, ਤੁਸੀਂ ਇੱਥੇ ਆਏ ਹੋ ਤਾਂ ਇਸੇ ਕਰਕੇ ਆਏ ਹੋ ਕਿ ਸੀਐਮ ਸਾਹਿਬ ਨੇ ਆਉਣਾ ਹੈ। ਅਗਰ ਸੀਐਮ ਸਾਹਿਬ ਨੇ ਨਾ ਆਉਣਾ ਹੁੰਦਾ ਤਾਂ ਦੋ ਡਾਂਗਾਂ ਮਾਰ ਕੇ ਸਾਨੂੰ ਪਾਸੇ ਕਰ ਦਿੰਦੇ, ਵੋਟਾਂ ਨਾ ਹੁੰਦੀਆਂ। ਇਹ ਮੈਂ ਗੱਲ ਜਿਹੜੀ ਗੱਲ ਕਰਦਾ ਸੱਚੀ ਕਰਦਾ ਜੀ। ਸਾਡੀਆਂ ਤਾਂ ਦੋ ਚਾਰ ਮੰਗਾਂ ਨੇ ਜੀ। ਇੱਕ ਤਾਂ ਸਾਡੀ ਮੰਗ ਇਹ ਹੈਗੀ ਹੈ ਕਿ ਜਿਹੜਾ ਸਾਡਾ ਸੀਵਰੇਜ ਦਾ, ਪਹਿਲੇ ਸਾਡੀ ਮੰਗ ਹੈਗੀ ਵੀ ਸਾਡੇ ਜਿਹੜੇ ਐਮਐਲਏ ਸਾਹਿਬ ਨੇ ਉਹ ਆਪਣਾ ਅਸਤੀਫਾ ਦੇਣ। ਮੈਂ ਮੰਨਦਾ ਕਿ ਤੁਸੀਂ ਲਿਖ ਕੇ ਨਹੀਂ ਦੇ ਸਕਦੇ, ਬਟ ਅਸਤੀਫਾ ਦੇਣ ਵਾਸਤੇ ਕੋਈ ਚੋਣ ਜ਼ਾਬਤੇ ਦੀ ਲੋੜ ਨਹੀਂ ਹੈਗੀ, ਉਹਨਾਂ ਨੇ ਬਸ ਲਿਖ ਕੇ ਦੇਣਾ ਹੈ, ਹਨਾ। ਉਹ ਸੀਐਮ ਸਾਹਿਬ ਨੂੰ ਦੇਣ, ਸੀਐਮ ਸਾਹਿਬ ਕਹਿ ਦੇਣ ਵੀ ਅਸੀਂ ਅਸਤੀਫਾ ਮਨਜ਼ੂਰ ਕਰ ਦਾਂਗੇ, ਕੰਮ ਖਤਮ ਹੈ ਜੀ। ਦੂਜੀ ਸਾਡੀ ਮੰਗ ਹੈਗੀ ਹੈ ਜਿਹੜਾ ਸੀਵਰੇਜ ਦਾ ਮੁੱਦਾ ਹੈ, ਸਭ ਤੋਂ ਵੱਡਾ ਜਿਹੜਾ ਮੁੱਦਾ ਹੈਗਾ ਜਿਹਦੇ ਕਰਕੇ ਅਸੀਂ ਇਕੱਠੇ ਹੋਏ ਹਾਂ, ਸੀਵਰੇਜ ਦਾ ਸਾਨੂੰ ਰਿਟਨ ਦੇ ਵਿੱਚ ਸੀਐਮ ਸਾਹਿਬ ਤੋਂ ਚਾਹੀਦਾ ਕਿ ਇਹ ਕਦੋਂ ਸ਼ੁਰੂ ਹੋ ਜਾਊਗਾ ਤੇ ਕਦੋਂ ਖਤਮ ਹੋ ਜੂ ਕੰਮ। ਪਰਮਾਨੈਂਟ ਹੱਲ ਚਾਹੀਦਾ ਸਰ ਸਾਨੂੰ। ਕੋਈ ਇਹ ਨਹੀਂ ਹੈਗਾ ਵੀ ਉਹ ਜਿੰਨਾ ਚਿਰ ਪਰਮਾਨੈਂਟ ਹੱਲ ਨਹੀਂ ਹੁੰਦਾ ਓਨਾ ਚਿਰ ਔਨ the spot ਸਾਨੂੰ ਟੈਂਪਰੇਰੀ ਕੀ ਹੱਲ ਕਰਕੇ ਦਓਗੇ, 2 ਮਹੀਨੇ, 3 ਮਹੀਨੇ, ਜਿਹੜਾ ਵੀ ਸਾਡਾ ਟਾਈਮ ਲੱਗੂਗਾ। ਤੀਜਾ ਜਿਹੜਾ ਸਾਡਾ ਡਰਿੰਕਿੰਗ ਵਾਟਰ ਹੈ, ਬਹੁਤ ਜ਼ਿਆਦਾ ਪਾਣੀ ਦੀ ਬੋਤਲ ਸੀ ਕਿਸੇ ਕੋਲੇ ਇੱਥੇ। ਆਹ ਸਰ ਵਾਟਰ ਬਾਕਸ ਦਾ ਪਾਣੀ ਹੈ। ਤੁਸੀਂ ਇਹ ਵਾਟਰ ਦੇਖ ਲਓ, ਇਹ ਤਾਂ ਹਜੇ ਸਾਫ਼ ਪਾਣੀ ਹੈ। ਕੋਈ ਬੰਦਾ ਕਹਿੰਦਾ ਵੀ ਵੱਡੇ ਮੋੜ ਚੱਲੋ, ਉੱਥੋਂ ਵੀ ਮਾੜਾ ਪਾਣੀ ਹੈ ਨਾ ਜਿਹਦੇ ਕੋਲੇ। ਤਾਂ ਇਹ ਪਾਣੀ ਤੁਸੀਂ ਦੇਖ ਲਓ, ਪੀਣ ਦਾ ਪਾਣੀ ਜਿਹੜਾ ਆ ਰਿਹਾ ਹੈ, ਤਾਂ ਇਹਦੀ ਸਾਨੂੰ ਇੱਕ ਇਹ ਚਾਹੀਦਾ ਕਿ ਇਹਦਾ ਸਿਸਟਮ ਸਾਨੂੰ ਟਾਈਮ ਬਾਉਂਡ ਚਾਹੀਦਾ ਕਿ ਲਿਖ ਕੇ ਦੇਣ ਕਿ ਕਿੰਨੇ ਟਾਈਮ ਦੇ ਵਿੱਚ ਇਹ ਹੱਲ ਜਿਹੜਾ ਪਾਣੀ ਦਾ ਹੈਗਾ ਹੋ ਜਾਊਗਾ।
ਚੌਥਾ ਸਾਡਾ ਜਿਹੜਾ ਇੱਕ ਹੋਰ ਮੁੱਦਾ ਹੈਗਾ, ਜਿਹੜੇ ਸਾਡੇ ਨਗਰ ਕੌਂਸਲ ਦੇ ਈਓ ਸਾਹਿਬ ਨੇ, ਉਹ ਗੱਲ ਹੀ ਨਹੀਂ ਸੁਣਦੇ, ਨਾ ਨਕਸ਼ਾ ਪਾਸ ਕਰਨ, ਜੇ ਕੋਈ ਬੋਲੂਗਾ ਤਾਂ ਕਹਿਣਗੇ ਕਰਾ ਲੈ ਜਿੱਥੋਂ ਮਰਜ਼ੀ ਕਰਾ ਲੈ। ਨਾ ਉਹ ਕੋਈ ਸਫਾਈ ਮੁਲਾਜ਼ਮ ਸਾਡੀ ਗੱਲ ਸੁਣਦਾ ਹੈ, ਸਫਾਈਆਂ ਵਾਲੇ ਕੋਈ ਕੂੜੇ ਚੱਕਣ ਵਾਲੇ ਨਹੀਂ ਆਉਂਦੇ, ਬੁਰਾ ਬੁਰਾ ਹਾਲ ਹੈ। ਲੋਕ ਕੂੜਾ ਸੁੱਟ ਕੇ ਕਿਸ ਨਾ ਦਾ ਡਸਟਬਿਨ ਹੈ, ਸਿੱਟਾ ਦੱਸੋ ਕਿ ਮੰਡੀ 'ਚ ਆਏ ਦਿਖਾ ਦਿਓ ਕਿ ਕੂੜਾ ਸਿੱਟੀ ਕਿਤੇ ਕੀ ਦੁਕਾਨ ਅੱਗੇ ਸਿੱਟਦੇ ਆ, ਉਹ ਕਲੇਸ਼ ਕਰਦਾ ਵੀ ਸਾਡੀ ਦੁਕਾਨ ਅੱਗੇ ਕਿਉਂ ਸਿੱਟਦਾ, ਉਹ ਵੀ ਸਹੀ ਹੈ। ਕਿਤੇ ਡਸਟਬਿਨ ਲੱਗਿਆ ਹੋਵੇ, ਕੋਈ ਕੂੜਾ ਚੱਕਣ ਵਾਲੇ ਹੋਣ, ਕੋਈ ਸਿਸਟਮ ਨਹੀਂ ਇੱਥੇ ਜੀ। ਤਾਂ ਅਸੀਂ ਈਓ ਤੇ ਜਿਹੜਾ ਸੈਨੀਟਰੀ ਇੰਸਪੈਕਟਰ ਹੈ, ਅਸੀਂ ਦੋਨਾਂ ਦਾ ਸਸਪੈਂਸ਼ਨ ਮੰਗਦੇ ਹਾਂ। ਸਾਡੀਆਂ ਇਹ ਚਾਰ ਜਿਹੜੀਆਂ ਬੇਸਿਕ ਮੰਗਾਂ ਨੇ, ਇੱਕ ਇਹ ਸਾਡੀਆਂ ਚਾਰ ਬੇਸਿਕ ਮੰਗਾਂ ਨੇ, ਹਨਾ, ਇਹ ਸਾਡੇ ਫੰਡਾਮੈਂਟਲ ਰਾਈਟ ਹੈ। ਸਰ, ਤੁਹਾਨੂੰ ਵੀ ਪਤਾ ਕਿ ਸੁਪਰੀਮ ਕੋਰਟ ਨੇ ਕਿਹਾ ਹੋਇਆ ਹੈ ਕਿ ਜਿਹੜੇ ਇਹ ਬੇਸਿਕ ਲੋੜਾਂ ਨੇ, ਇਹ ਅੱਜ ਦੀ ਡੇਟ ਦੇ ਵਿੱਚ ਜਿਹੜੇ ਤੁਹਾਡੇ ਫਰੀਡਮ ਆਫ ਲਾਈਫ ਹੈ, ਉਹਦਾ ਬੇਸਿਕ ਫੰਡਾਮੈਂਟਲ ਰਾਈਟ ਦੇ ਵਿੱਚ ਹੀ ਕੰਸੀਡਰ ਕਰਦੇ ਆ। ਸਾਡੇ ਬਸ ਇਹ ਮੰਗਾਂ ਨੇ ਸਰ। ਇਹ ਸੀਐਮ ਸਾਹਿਬ, ਸਾਡੇ ਹੋਰ ਕੋਈ ਮੰਗ ਨਹੀਂ, ਸੀਐਮ ਸਾਹਿਬ ਇੱਥੇ ਖੜ ਕੇ ਅਨਾਉਂਸ ਕਰ। ਨਹੀਂ, ਹਾਇਰ ਆਫੀਸ਼ੀਅਲ ਤੇ ਚਲੋ ਡਿਊ ਟੂ ਸਿਕਿਉਰਿਟੀ ਰੀਜ਼ਨ ਮੈਂ ਨਾਮ ਨਹੀਂ ਦੱਸ ਸਕਦਾ, ਪੋਸਟ ਨਹੀਂ ਕਰ ਸਕਦਾ। ਸੀਵਰੇਜ ਬੋਰਡ ਦੇ ਜਿਹੜੇ ਕਿਸੇ ਹਾਇਰ ਆਫੀਸ਼ੀਅਲ ਨਾਲ ਗੱਲ ਹੋਈ ਹੈ, ਤਾਂ ਉਹਨਾਂ ਨੇ ਇਹ ਗੱਲ ਮੈਨੂੰ ਕਹੀ ਕਿ ਸੀਵਰੇਜ ਜਿਹੜਾ ਤੁਹਾਡਾ ਮੁੱਦਾ ਹੈਗਾ, ਉਹ ਤੁਹਾਡਾ 7 ਤਰੀਕ ਨੂੰ ਜਿਹੜਾ ਵਰਕ ਆਰਡਰ ਹੈਗਾ ਉਹ ਨਿਕਲ ਜੂਗਾ, 10 ਤਰੀਕ ਤੱਕ ਕੰਮ ਸ਼ੁਰੂ ਹੋ ਜਾਊਗਾ। ਇਹ ਉਹਨਾਂ ਨੇ ਆਪਾਂ ਨੂੰ ਆਸ਼ਵਾਸਨ ਦਿੱਤਾ ਕਿ
ਗੋਲੀ ਹੈ ਜੀ, ਗੋਲੀ।
ਮੈਂ ਜਿਹੜੀ ਗੱਲ ਹੋਈ ਹੈ, ਮੈਂ ਤਾਂ ਉਹੀ ਦੱਸ ਰਿਹਾ ਤੁਹਾਨੂੰ। ਮੈਂ ਤਾਂ ਜਿਹੜੀ ਗੱਲ ਹੋਈ ਹੈ, ਉਹੀ ਦੱਸ ਰਿਹਾ ਤੁਹਾਨੂੰ, ਕੋਈ ਥੋੜੀ ਹੈ। ਤਾਂ ਜਿਹੜੀ ਮੇਰੀ ਫੋਨ ਤੇ ਗੱਲ ਹੋਈ ਹੈ, ਮੈਂ ਫਿਰ ਉਹ ਦੱਸੀ ਹੈ, ਹਨਾ। ਕੈਮਰੇ ਚੱਲ ਰਹੇ ਆ, ਕੁਝ ਗੱਲਾਂ ਇਹਨਾਂ ਨੇ ਮੈਨੂੰ ਹੋਰ ਦੱਸੀਆਂ ਨੇ, ਉਹ ਹੁਣ ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਕਿ ਗੱਲ ਕਿਤੇ ਨਾ ਕਿਤੇ ਜਾਇਜ਼ ਵੀ ਹੈਗੀ ਕਿ ਕਿਉਂਕਿ ਚੋਣ ਜਾਬਤਾ ਮੈਂ ਇੱਥੇ ਜੇ ਸਾਰੇ ਬੰਦ ਕਰ ਲਵਾਂ ਮਾਈਕ ਫੇਰ ਤਾਂ ਮੈਂ, ਜੇ ਕੈਮਰੇ ਵਗੈਰਾ ਬੰਦ ਕਰ ਲਵਾਂ ਤਾਂ ਫੇਰ ਤਾਂ ਮੈਂ
ਕਰ ਲਓ, ਕਰ ਲਓ।
ਨਹੀਂ, ਚਲੋ ਕੋਈ ਗੱਲ ਬਾਹਰ ਫਿਰ ਹੋ ਜਾਂਦੀ ਹੈ, ਹਨਾ। ਚਲੋ ਮੈਂ ਉਹ ਗੱਲ ਅਨਾਉਂਸ ਨਹੀਂ ਕਰ ਸਕਦਾ ਜੀ ਇੱਥੇ ਓਪਨ ਦੇ ਵਿੱਚ, ਹਨਾ। ਇਹ ਵੀ ਕੋਰਟ ਦੀ ਗੱਲ ਹੈਗੀ ਆ। ਬਾਕੀ ਸਰ, ਬਾਕੀ ਮੁੱਦੇ ਵੀ ਸਾਡੇ ਹੈਗੇ ਆ, ਤਾਂ ਤੁਸੀਂ
ਬਾਕੀ ਇਹ ਮੈਂ ਤੁਹਾਡਾ ਫੜ ਲਿਆ ਹੈ, ਇਹ ਅੱਜ ਹੀ ਜਿਹੜਾ ਹੈਗਾ ਪਹੁੰਚਦਾ ਕਰਾਂਗਾ। ਮੈਂ ਇਹ ਤੁਹਾਡਾ SSP ਤੁਹਾਡਾ ਤੁਹਾਡੇ ਸਾਹਮਣੇ ਖੜਾ, ਤੁਹਾਨੂੰ ਰਿਕੁਐਸਟ ਕਰ ਰਿਹਾ, ਤੁਸੀਂ ਮੇਰਾ ਸਾਥ ਦਿਓ। ਪਹਿਲੀ ਵਾਰ ਇੱਕ ਮੌਕਾ ਮੈਨੂੰ ਦੇ ਕੇ ਦੇਖੋ, ਮੈਂ ਗੱਲ ਵੀ ਪਹੁੰਚਾਵਾਂਗਾ ਤੇ ਉਹ ਵੀ ਕਰਾਂਗਾ।
ਸਰ, ਅਸੀਂ ਕਿਹੜਾ ਅੱਤਵਾਦੀ ਹੈ ਜੀ? ਪਹਿਲਾਂ ਬਥੇਰੇ, ਅਸੀਂ ਕਿਹੜਾ ਅੱਤਵਾਦੀ ਹੈ ਜੀ? ਪਹਿਲਾਂ ਕੀ ਹੋ ਗਿਆ? 5 ਸਾਲਾਂ ਚ ਕੀ ਹੋ ਗਿਆ? ਕੀ ਗੋਲੀ ਹੈ?
ਇੱਕ ਮਿੰਟ ਚੁੱਪ ਕਰ ਲਓ ਜੀ, ਕਲੀਅਰ ਕਰ ਲਓ ਕੀ ਤੁਸੀਂ। ਮੈਂ ਇਹਨਾਂ ਨਾਲ ਗੱਲ ਨਹੀਂ ਕੀਤੀ, ਮੈਂ ਗੱਲ ਕੀਤੇ ਬਿਨਾਂ ਇੱਕ ਗੱਲ, ਜੇ MLA ਸਾਹਿਬ ਹੁਣ ਅਸਤੀਫਾ ਦੇ ਦੇਣ, ਠੀਕ ਹੈ, ਹੁਣ ਅਸਤੀਫਾ ਦੇ ਦੇਣ।
ਭੰਗੜੇ ਪਾਵਾਂਗੇ।
ਇਹ ਨਹੀਂ
ਭੰਗੜੇ ਪਾਵਾਂਗੇ।
ਹੁਣ ਤਾਂ ਗੱਲ ਇਹੀ ਨਹੀਂ, ਮਾਨ ਸਾਹਿਬ ਨੂੰ ਅਨਾਉਂਸ ਕਰਨਾ, ਮਾਨ ਸਾਹਿਬ ਉੱਥੇ ਕੇ ਬਾਅਦ ਵਿੱਚ ਮਰਜ਼ੀ ਅਨਾਉਂਸ ਕਰ ਦੇਣਾ।
ਹੁਣ ਤਾਂ ਗੱਲੀ
ਉਹ ਹੁਣ ਤੁਹਾਡੇ ਤੇ ਗੱਲ ਹੈ ਜੀ।
ਦੇਖੋ, ਜਿਹੜੀ ਚੀਜ਼ ਮੇਰੇ ਬਸ ਦੀ ਹੈ, ਜਿਹੜੀ ਚੀਜ਼ ਪ੍ਰਸ਼ਾਸਨ ਕਰ ਸਕਦਾ ਹੈ, ਉਹਦੇ ਵਿੱਚ ਅਸੀਂ ਤੁਹਾਡੇ ਨਾਲ ਆ, ਉਹਦੇ ਵਿੱਚ ਤੁਹਾਡਾ ਸਹਿਯੋਗ ਦੇਵਾਂਗੇ ਤੇ ਕਰਾਵਾਂਗੇ। ਇਹ ਤੁਹਾਨੂੰ ਪਹਿਲਾਂ ਵੀ ਪ੍ਰੋਮਿਸ ਕੀਤਾ, ਦੁਬਾਰਾ ਵੀ ਕਹਿ ਰਿਹਾ, ਜਿਹੜੀ ਚੀਜ਼ ਸਾਡੇ ਬਸ ਦੀ ਹੈਗੀ ਅਸੀਂ ਸਾਰੀ ਕਰਾ ਕੇ ਦੇਵਾਂਗੇ। ਜਿਹੜੇ ਵੀ ਅਫਸਰ ਹੈਗੇ ਉਹਨਾਂ ਨਾਲ ਵੀ ਗੱਲ ਕਰਾਂਗੇ, ਜਿੱਥੇ ਮੀਟਿੰਗ ਕਰਾਉਣੀ ਉੱਥੇ ਮੀਟਿੰਗ ਵੀ ਕਰਾਵਾਂਗੇ। ਜਿਹੜੀ ਚੀਜ਼ ਮੇਰੇ ਬਸ ਦੀ ਹੈਗੀ ਇਹਦੇ ਲਈ ਅਸ਼ੋਰੈਂਸ ਲੈ ਕੇ ਮੇਰਾ ਸਾਥ ਦਿਓ, ਮੇਰੀ ਤੁਹਾਨੂੰ ਦੁਬਾਰਾ ਬੇਨਤੀ ਹੈ, ਜਿਹੜੀ ਚੀਜ਼ ਅੱਗੇ ਕਨਵੇ ਕਰਨੀ ਹੈ ਤੁਹਾਡਾ ਸਾਰੀ ਲੋਕਾਂ ਇਹਦੇ ਵਿੱਚ ਲਿਖੀ ਹੋਈ ਹੈ। ਇਹ ਤੁਸੀਂ ਮੰਗ ਕਹਿ ਰਹੇ ਹੋ ਇਹ ਵੀ ਲਿਖੀ ਹੈ, ਜੇ ਤੁਸੀਂ ਮੰਗ ਕਹਿ ਰਹੇ ਹੋ ਇਹ ਵੀ ਲਿਖੀ ਹੈ, ਸਾਰੀ ਮੰਗਾਂ ਤੁਹਾਡੀ ਕਨਵੇ ਹੋ ਜਾਣਗੀ। ਜਿਹੜੀ ਗੱਲਾਂ ਸਾਡੇ ਬਸ ਦੀ ਹੈਗੀ ਅਸੀਂ ਤੁਹਾਨੂੰ ਅਸ਼ੋਰੈਂਸ ਦੇ ਕੇ, ਸਿਵਲ ਪ੍ਰਸ਼ਾਸਨ ਵੀ ਖੜਿਆ ਹੈ, ਗੱਲ ਵੀ ਕਰਾ ਕੇ ਦੇਤੀ। ਜਿਹੜੀ ਹਾਇਰ ਲੈਵਲ ਤੇ ਡਿਸਾਈਡ ਹੋਣ ਵਾਲੀ ਜੋ ਵੀ ਹੈਗੀ ਹੈ, ਉਹ ਅਸੀਂ ਇਹ ਲੈ ਕੇ ਜਾ ਰਹੇ ਹਾਂ। ਮੈਂ ਤੁਹਾਡਾ ਆ ਕੇ ਤੁਹਾਡਾ SSP ਆ ਤੁਹਾਡਾ ਲੈਵਲ ਤੇ ਮਿਲੇ ਹੈ, ਤੁਸੀਂ ਵੀ ਯੂਥ ਮੇਰੇ ਬ੍ਰਦਰਸ ਹੋ, ਤੁਸੀਂ ਮੇਰੀ ਵੀ ਰਿਸਪੈਕਟ ਕਰੋ ਤੇ ਇਸ ਨੂੰ ਐਕਸੈਪਟ ਕਰਕੇ ਇਹ ਗੱਲ ਅਸੀਂ ਕਰਾਤੀ ਹੈ। ਬਾਕੀ ਇਹ ਮੈਂ ਅੱਜ ਤੁਹਾਡਾ ਪਹੁੰਚਦਾ ਕਰ ਦਾਂਗਾ ਇਸ ਆਸ਼ਵਾਸਨ ਤੇ ਆਪਾਂ ਰਹੀਏ ਤੇ ਅੱਗੇ ਨੂੰ ਕਰੀਏ।
ਕੋਈ ਗੱਲ ਨਹੀਂ ਸਰ, ਅਸੀਂ ਤੁਹਾਡੀ ਗੱਲ ਸੁਣ ਲਈ ਹੈ, ਅਸੀਂ ਕੋਈ ਡਿਸਾਈਡ ਕਰ ਲਾਂਗੇ, ਠੀਕ ਹੈ? ਫਿਰ ਤੁਹਾਨੂੰ ਜਿਹੜੇ ਅਫੀਸ਼ੀਅਲ ਤੁਹਾਡੇ ਹੈਗੇ ਉਹਨਾਂ ਨੂੰ।
ਮੈਂ ਇੱਥੇ ਹੀ ਖੜਾ ਤੁਹਾਡੇ ਵਿੱਚ, ਜਿਹੜਾ ਇੱਥੇ ਤੇ ਜਿਹੜੇ ਇੱਥੇ ਸਾਈਡ ਤੇ ਖੜਾ, ਠੀਕ ਹੈ। ਸਾਡਾ ਜ਼ਿਲ੍ਹੇ ਦਾ SSP, ਤੁਹਾਡਾ ਛੋਟਾ ਭਰਾ, ਵੱਡਾ ਭਰਾ ਤੁਹਾਡੇ ਵਿੱਚ ਆਇਆ, ਤੁਹਾਡੇ ਨਾਲ ਕੋਈ ਗੱਲ ਕਰ ਰਿਹਾ, ਤੁਹਾਨੂੰ ਆਸ਼ਵਾਸਨ ਦੇ ਰਿਹਾ ਹੈ, ਤੇ ਮੇਰੀ ਵੀ ਜ਼ਰੂਰ ਰਿਸਪੈਕਟ ਕਰੋ, ਮੇਰੀ ਇਹੀ ਬੇਨਤੀ ਹੈ।
ਦੇਖੋ ਸਰ, ਦੇਖੋ ਇੱਕ ਗੱਲ ਮੈਂ ਦੋ ਗੱਲਾਂ ਤੇ ਨਾ ਇਹਨਾਂ ਦੀ ਇੱਕ ਗੱਲ ਕਰਵਾ ਦਿਓ, ਉਹ ਧਰਨਾ ਹੋ ਗਿਆ। ਮੈਨੂੰ ਪਤਾ ਕਿ ਤੁਹਾਡੇ ਜਿਹੜਾ ਰੈਗੂਲੇਸ਼ਨ ਉਹ ਤੁਹਾਡੇ ਹੱਥ ਦੇ ਵਿੱਚ ਨਹੀਂ ਹੈਗਾ, ਬਟ ਮੈਂ ਇਹ ਵੀ ਜਾਣਦਾ ਕਿ ਤੁਸੀਂ ਕਿਤੇ ਨਾ ਕਿਤੇ ਉੱਪਰੋਂ ਕਿਤੇ ਨਾ ਕਿਤੇ ਪੋਲੀਟੀਕਲ ਲੈਵਲ ਦੇ ਉੱਤੇ ਤੁਹਾਡੀ ਗੱਲਬਾਤ ਚੱਲ ਰਹੀ ਹੋਣੀ ਹੈ, ਅਨਆਫੀਸ਼ੀਅਲੀ, ਆਫੀਸ਼ੀਅਲੀ ਲਗਾ ਲਓ, ਜੋ ਵੀ ਲਗਾ ਲਓ। ਤਾਂ ਜੇ ਨਹੀਂ ਵੀ ਚੱਲ ਰਹੀ ਤਾਂ ਸੁਣ ਤਾਂ ਸਾਡੇ ਰਹੀ ਹੈ ਨਾ ਸਾਰੇ ਬੰਦੇ ਇੱਥੇ, ਉਹਨਾਂ ਦੇ ਪਾਰਟੀ ਦੇ ਬੰਦੇ ਵੀ ਹੈਗੇ ਆ, ਆਫੀਸ਼ੀਅਲ ਵੀ ਹੈਗੇ ਆ, ਸਭ ਹੈਗੇ, ਕਿਤੇ ਨਾ ਕਿਤੇ ਗੱਲ ਤਾਂ ਉਹਨਾਂ ਕੋਲ ਪਹੁੰਚ ਹੀ ਜਾਣੀ ਹੈ। ਤਾਂ ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਕਿ ਤੁਹਾਡੇ ਹੱਥ ਵਿੱਚ ਨਹੀਂ ਹੈਗਾ, ਤਾਂ ਮਾਨ ਸਾਹਿਬ ਦਾ ਫੋਟੋ ਮੰਗ ਮੈਨੂੰ ਓਬਵੀਅਸਲੀ ਪਤਾ, ਮੈਨੂੰ ਪਤਾ ਵੀ ਜਾਂ ਤਾਂ ਆ ਹੋ ਜੇ ਜਾਂ ਆਪਾਂ ਨਾ ਕਰ ਇਹ ਮੈਂ ਅਸ਼ੋਰ ਕਰਦਾ ਸਾਰੇ ਬੰਦੇ ਜਿਹੜੇ ਮਰਜ਼ੀ ਬਾਤ ਕਰਨ ਨਾਲ ਸਵਾਗਤ ਕਰਾਂਗੇ।
ਹੁਣ ਤੁਹਾਨੂੰ ਇਸ ਗੱਲ ਦਾ ਜ਼ਰੂਰ ਹੈ ਕਿ ਅਸੀਂ ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਹੋਊਗੀ। ਸਾਰੇ ਬੰਦੇ ਇੱਥੇ ਹੀ ਖੜਨਗੇ। ਅਸੀਂ ਬਿਲਕੁਲ ਪੀਸਫੁਲ ਖੜੇ ਹਾਂ। ਅਸੀਂ ਪੜ੍ਹੇ ਲਿਖੇ ਬੰਦੇ ਹਾਂ, ਬਿਲਕੁਲ 100% ਤੁਹਾਡੇ ਨਾਲ ਹੈ।
ਹੁਣ ਵੀ ਤੁਸੀਂ ਆਏ ਹੋ, ਦੇਖੋ ਤੁਸੀਂ ਕੋਈ ਮੀਟਿੰਗ ਕੀਤੀ।
ਮੈਂ ਤਾਂ ਇਸ ਗੱਲ ਤੋਂ ਇਨਕਾਰ ਹੀ ਨਹੀਂ ਕਰ ਰਿਹਾ ਕਿ ਤੁਸੀਂ ਆਪਣੇ ਨਾਲ ਹੀ ਹੋ ਸਾਰੇ ਆ ਕੇ, ਠੀਕ ਹੈ, ਇਹ ਤਾਂ ਇਨਕਾਰ ਹੀ ਤੁਹਾਨੂੰ ਇਹ ਕਹਿ ਰਿਹਾ ਕਿ ਸਾਰੇ ਲਿਖੇ ਆ ਰਹੇ, ਗੱਲ ਇਹ ਹੈ ਕਿ ਤੁਸੀਂ ਠੀਕ ਹੈ, ਜਿਹੜੀ ਨਹੀਂ ਚੀਜ਼ ਹੈ, ਉਹ ਮੇਰੇ ਹੱਥ 'ਚ ਚਿੱਠੀ ਮੈਂ ਪਹੁੰਚਾ ਦਾਂਗਾ। ਜਿਹੜੀ ਸਾਡੇ ਬਸ ਦੀ ਗੱਲ ਸੀਗੀ, ਉਹ ਇਮੀਡੀਏਟਲੀ ਤੁਹਾਨੂੰ ਕਰਾ ਕੇ ਜਿਹੜਾ ਹੈਗਾ ਉਹਦੀ ਵੀ ਡੇਟ ਦੇਤੀ ਹੈ। ਹੁਣ ਤੁਹਾਡਾ ਵੀ ਫਰਜ਼ ਬਣਦਾ ਹੈ, ਡੈਮੋਕ੍ਰੇਸੀ ਦੇ ਵਿੱਚ ਆਪਣੇ ਰਾਈਟਸ ਵੀ ਹੈਗੇ ਫੰਡਾਮੈਂਟਲ ਤੇ ਆਪਣੀ ਡਿਊਟੀਜ਼ ਵੀ ਹੈਗੀ ਹੈ। ਤੁਹਾਡਾ ਫਰਜ਼, 2 ਮਿੰਟ ਮੇਰੇ ਵੀਰ, ਮੇਰੀ ਗੱਲ ਸੁਣੋ, 2 ਮਿੰਟ ਮੇਰੀ ਗੱਲ। ਜਦੋਂ ਅਸੀਂ ਆਪ ਆ ਕੇ ਤੁਹਾਡੇ ਵਿੱਚ ਖੜ੍ਹੇ ਹਾਂ, ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਕਿ ਜਿਹੜੇ ਆਪਾਂ ਤੇ ਇਸ ਤਰੀਕੇ ਨਾਲ ਆਪਾਂ ਪੋਜ਼ਿਟਿਵਲੀ ਕੰਸਟਰਕਟਿਵਲੀ ਹੱਲ ਕਰੀਏ, ਦੇਖੋ ਸੋਲੂਸ਼ਨ ਹੋਣੀ, ਫਿਰ ਆਪਾਂ ਸਮਾਧਾਨ ਹੋਏਗਾ। ਇਹ ਸਾਡੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਅਸ਼ੋਰੈਂਸ ਹੈਗੀ ਹੈ ਤੇ ਤੁਸੀਂ ਵੀ ਸਾਡੀ ਜਿਹੜੀ ਸਮਝ ਕੇ ਜਿਹੜੀ ਡਿਊਟੀ ਹੈ ਉਹ ਸਾਨੂੰ ਨਿਭਾਉਣੀ ਹੈ। ਉਹ ਨਿਭਾਉਣ 'ਚ ਸਾਡੇ ਭਰਾ ਬਣ ਕੇ ਸਾਡੇ ਖੜੋ, ਅਸੀਂ ਵੀ ਤੁਹਾਡੇ ਨਾਲ ਖੜੇ ਹਾਂ। ਮੇਰੀ ਦੁਬਾਰਾ ਤੁਹਾਨੂੰ ਰਿਕੁਐਸਟ ਹੈ। ਲਾਈਵ ਰਿਕਾਰਡਿੰਗ ਵੀ ਚੱਲ ਰਹੀ ਹੈ, ਹਰ ਚੀਜ਼ ਆਪਾਂ ਲਾਈਵ ਰਿਕਾਰਡਿੰਗ ਦੇ ਵਿੱਚ ਕਹਿ ਰਹੇ ਹਾਂ। ਐਜ਼ ਪ੍ਰਸ਼ਾਸਨ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਮੈਂ ਵੀ ਪ੍ਰਸ਼ਾਸਨ ਦੇ ਵੱਲੋਂ ਅੱਜ ਤਾਂ ਐਜ਼ ਤੁਹਾਡਾ ਭਰਾ ਵੀ ਤੁਹਾਡੇ ਵਿੱਚ ਖੜਾ। ਤੇ ਮੇਰੀ ਪਹਿਲੀ, ਦੇਖੋ, ਪਹਿਲੀ ਤਾਂ ਤੁਹਾਨੂੰ ਇਹ ਹੈ, ਇਹ ਅਸ਼ੋਰੈਂਸ ਹੈਗੀ ਕਿ ਤੁਹਾਡੀ ਜਿਹੜੀ ਗੱਲ ਹੈ ਉਹ ਰਾਈਟ ਚੈਨਲ ਤੱਕ ਪਹੁੰਚਾਈ ਜਾਏਗੀ, ਸਰਕਾਰ ਤੱਕ ਵੀ ਪਹੁੰਚਾਈ ਜਾਏਗੀ। ਜਿੱਥੇ ਤੁਹਾਡਾ ਜੋ ਵੀ ਇਹ, ਵੈਸੇ ਤਾਂ ਹੁਣ ਵੀ ਪਹੁੰਚ ਗਈ ਹੈ, ਮੈਂ ਜਦੋਂ ਆਇਆ ਇਸ ਤੋਂ ਪਹਿਲਾਂ ਵੀ ਤੁਹਾਡੀ ਗੱਲ ਜਿਹੜੀ ਹੈਗੀ ਉਹ ਪਹੁੰਚ ਚੁੱਕੀ ਹੈ, ਤੁਹਾਡਾ ਇਸ਼ੂ ਜੋ ਹੈਗਾ ਉਹ ਸਾਹਮਣੇ ਆ ਚੁੱਕਿਆ ਹੈ। ਇਹਦੀ ਅਸੀਂ ਐਡਮਿਨਿਸਟ੍ਰੇਸ਼ਨ ਵੱਲੋਂ SDM ਸਾਹਿਬ ਵੀ ਆਏ ਹੋਏ ਨੇ, ਅਸੀਂ ਵੀ ਹੈਗੇ ਆ। ਮੈਂ ਹੁਣ ਲਾਈਵ ਇਹਦੇ ਵਿੱਚ ਅਸੀਂ ਅਸ਼ੋਰੈਂਸ ਦੇ ਰਹੇ ਹਾਂ ਕਿ ਅਸੀਂ ਤੁਹਾਡਾ ਜਿਹੜਾ ਮੈਸੇਜ ਹੈਗਾ ਉਹ ਅੱਗੇ ਦੇ ਕੇ ਉਹਨੂੰ ਰਾਈਟ ਚੈਨਲ ਤੱਕ ਪਹੁੰਚਾ ਕੇ ਜੋ ਵੀ ਤੁਹਾਡੀ ਡਿਮਾਂਡਸ ਹੈਗੀ ਹੈ ਉਹ ਬਿਲਕੁਲ ਸਹੀ ਜਗ੍ਹਾ ਪਹੁੰਚ ਕੇ ਉਹ ਤੇ ਜੋ ਕਾਰਵਾਈ ਹੁੰਦੀ ਹੋਣੀ ਹੈ ਉਹ ਹੋਏਗੀ। ਇਸ ਤੋਂ ਇਲਾਵਾ ਦੂਜੀ ਗੱਲ ਜਿਹੜੀ ਹੈਗੀ ਹੈ, ਜਿਹੜੀ ਤੁਸੀਂ ਕਹੇ ਕਿ ਕੋਈ ਐਡਮਿਨਿਸਟ੍ਰੇਸ਼ਨ ਦੇ ਵਿੱਚ ਫਾਲਟ ਹੈ, ਕੋਈ ਆਫੀਸਰ ਹੈ, ਉਹਦੀ ਕੋਈ ਜਿਸ ਤਰੀਕੇ ਦੀ ਵੀ ਕੋਈ ਇਸ਼ੂ ਹੈਗੇ, ਉਹ ਵੀ ਰਿਜ਼ੋਲਵ ਹੋਣਗੇ। ਉਹ ਵੀ ਅਸੀਂ ਜਿਹੜੀ ਕੰਪੀਟੈਂਟ ਅਥਾਰਟੀ ਹੈ ਉਹਦੇ ਧਿਆਨ ਚ ਲਾ ਕੇ ਉਹ ਵੀ ਰਿਜ਼ੋਲਵ ਕਰਵਾ ਦਾਂਗੇ। ਤੀਜੀ ਜਿਹੜੀ ਗੱਲ ਹੈਗੀ ਹੈ, ਜਿਹੜੀ ਤੁਸੀਂ ਉਹ ਕਹਿ ਰਹੇ ਹੋ, ਜਿਹੜੀ ਡੈਮੋਕ੍ਰੈਟਿਕ ਕੋਈ ਇਲੈਕਟਡ ਜੋ ਵੀ ਹੈਗਾ, ਉਹਦਾ ਵੀ ਅਸੀਂ ਰਾਈਟ ਚੈਨਲ ਨੂੰ ਦੱਸ ਕੇ ਕਿ ਇਸ ਦਾ ਕਿਸ ਤਰੀਕੇ ਨਾਲ ਹੱਲ ਹੋ ਸਕਦਾ ਹੈ। ਸਾਰੀ ਦੀ ਸਾਰੀ ਚੀਜ਼ ਇਹ ਸਾਡੀ ਪਰਸਨਲ ਅਸ਼ੋਰੈਂਸ ਹੈ, ਐਡਮਿਨਿਸਟ੍ਰੇਸ਼ਨ ਦੀ, ਸਾਡੀ ਕੰਬਾਈਨਡ ਪਰਸਨਲ ਅਸ਼ੋਰੈਂਸ ਹੈ ਕਿ ਤੁਹਾਡੇ ਇਸ਼ੂ ਜਿਹੜੇ ਹੈਗੇ ਅੱਜ ਤੁਹਾਡੇ ਰਾਹੀਂ ਇੱਥੇ ਧਿਆਨ ਚ ਲਾ ਕੇ ਅਸੀਂ ਇਹਨੂੰ ਅੱਗੇ ਕਨਵੇ ਕਰਕੇ ਇਹਨੂੰ ਕਰਵਾਵਾਂਗੇ। ਅੱਛਾ, ਮੇਰੀ ਤੁਹਾਨੂੰ ਫਿਰ ਇਹ ਕਹਿਣ ਤੋਂ ਬਾਅਦ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਮੈਂ ਇੱਥੇ ਅੱਜ ਆਇਆ ਤੁਹਾਡੇ ਕੋਲ ਪਹਿਲੀ ਵਾਰ, ਇਹ ਚੀਜ਼ ਲਾਅ ਐਂਡ ਆਰਡਰ ਮੇਰੀ ਜ਼ਿੰਮੇਵਾਰੀ ਹੈ। ਆਪਣੇ CM ਸਾਹਿਬ ਆ ਰਹੇ, CM ਸਾਹਿਬ ਜੋ ਹੈਗੇ ਹੈ, ਉਹ ਸਾਰੇ ਜ਼ਿਲ੍ਹੇ ਦੇ, ਸਾਰੇ ਸਟੇਟ ਦੇ CM ਹੁੰਦੇ ਹੈ। ਆਪਾਂ ਕਿਸੇ ਦੇ ਨਾਲ ਜੇ ਤੁਹਾਡੀ ਕੋਈ ਗੱਲ ਹੈਗੀ ਹੈ, ਆਪਾਂ ਆਪਣੇ CM ਸਾਹਿਬ ਨੂੰ ਰੱਖੀਏ, ਉਹਨਾਂ ਦਾ ਸਵਾਗਤ ਕਰੀਏ ਤੇ ਜਿਹੜੀ ਵੀ ਆਪਣੀ ਗੱਲ ਹੈ ਉਹ ਰੱਖ ਕੇ ਆਪਾਂ ਕਨਵੇ ਕਰੀਏ, ਇਹਨੂੰ ਆਪਾਂ ਐਮੀਕੇਬਲੀ ਰਿਜ਼ੋਲਵ ਕਰੀਏ। ਤੁਸੀਂ ਮੌੜ ਮੰਡੀ ਦੇ ਹੋ, ਮੌੜ ਮੰਡੀ ਦੀ ਮੈਂ ਬਹੁਤ ਜ਼ਿਆਦਾ ਸਿਫਤਾਂ ਸੁਣੀ ਹੈ। ਆਪਾਂ ਆਪਣੇ ਸਟੇਟ ਦਾ CM ਹੈ, ਉਹਨੂੰ welcome ਕਰਕੇ ਜੋ ਵੀ ਉਹਨਾਂ ਦਾ ਪ੍ਰੋਗਰਾਮ ਹੈਗਾ ਲਾਅ ਐਂਡ ਆਰਡਰ ਮੇਨਟੇਨ ਕਰਕੇ, ਇਹ ਮੈਂ ਐਜ਼ ਬ੍ਰਦਰ ਤੁਹਾਨੂੰ ਇਹ ਤੁਹਾਡੇ ਤੋਂ ਮੰਗ ਕਰ ਰਿਹਾ ਕਿ ਤੁਸੀਂ ਲਾਅ ਐਂਡ ਆਰਡਰ ਮੇਨਟੇਨ ਵਿੱਚ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ ਤੇ ਆਪਾਂ ਰਲ ਮਿਲ ਕੇ ਰਿਜ਼ੋਲਵ ਕਰਾਂਗੇ।
ਸਰ, ਉਹਦੇ ਵਿੱਚ ਦੇਖੋ, ਤੁਸੀਂ ਅਸ਼ੋਰੈਂਸ ਸਾਨੂੰ ਦਿੱਤੀ ਹੈ, ਅਸ਼ੋਰੈਂਸ ਤਾਂ ਸਾਨੂੰ ਪਹਿਲਾਂ ਵੀ ਮਿਲ ਚੁੱਕੀ ਹੈ। ਅਸ਼ੋਰੈਂਸ ਤਾਂ ਮੇਰੇ ਕੋਲ ਤਾਂ ਸ਼ਾਇਦ ਤੁਹਾਡੇ ਥਰੂ ਆਇਆ ਹੋਊਗਾ, ਇਹ ਵੀ ਆਈ ਸੀਗੀ ਕਿ ਸੈਕਟਰੀ ਪੰਜਾਬ ਵੀ ਅਸ਼ੋਰੈਂਸ ਦੇਣ ਨੂੰ ਤਿਆਰ ਨੇ। ਸਾਨੂੰ ਅਸ਼ੋਰੈਂਸ ਨਹੀਂ ਚਾਹੀਦੀ ਅੱਜ, ਨਾ ਸਾਡੀ ਕੋਈ ਕਮੇਟੀ ਹੈ, ਇਹ ਇੱਕ ਹਜੂਮ ਹੈ, ਇੱਕ ਬਦਲਾਅ ਹੈ, ਜਿਹੜਾ ਕਿ ਬਦਲਾਅ ਅਸੀਂ ਦੇਖਣਾ ਚਾਹੁੰਦੇ ਸੀ, ਉਹ ਬਦਲਾਅ ਹੈ। ਮੇਰੀ ਇਹੀ ਮੰਗ ਹੈ ਸਰ ਵੀ ਦੇਖੋ, ਜਿੰਨਾ ਚਿਰ ਸੀਐਮ ਸਾਹਿਬ ਅਨਾਉਂਸ ਨਹੀਂ ਕਰਦੇ, ਓਨਾ ਚਿਰ ਅਸੀਂ ਇਸੇ ਤਰ੍ਹਾਂ ਬੈਠੇ ਹਾਂ ਸਰ, ਅਸੀਂ ਇਸੇ ਤਰ੍ਹਾਂ ਇੱਥੇ ਰਹਾਂਗੇ। ਜੇ ਸੀਐਮ ਸਾਹਿਬ ਚਾਹੁੰਦੇ ਆ, ਸੀਐਮ ਸਾਹਿਬ ਚਾਹੁੰਦੇ ਆ ਕਿ ਉਹ ਇੱਥੇ ਆਉਣ ਤੇ ਅਸੀਂ ਉਹਨਾਂ ਦਾ ਸਵਾਗਤ ਕਰੀਏ, ਤਾਂ ਪਿੱਛੇ ਹੋਏ ਫਿਰਦੇ ਹੋਣਗੇ, ਹੁਣ ਅਨਾਉਂਸਮੈਂਟ ਕਰ ਦੇਣ। ਜਿੱਥੇ ਅਨਾਉਂਸਮੈਂਟ ਕਰ ਦੇਣਗੇ, ਵੀਡੀਓ ਅੱਜ ਚੱਲਦੀ ਹੈ, ਲਾਈਵ ਚੱਲਦਾ, ਸਾਨੂੰ ਕੋਈ ਵੀਡੀਓ ਪਹੁੰਚ ਜੂਗੀ, ਅਸੀਂ ਹੁਣੀ ਸਾਰੇ ਬੰਦੇ ਫੁੱਲਾਂ ਨਾਲ ਸਵਾਗਤ ਉਹਨਾਂ ਦਾ ਇੱਥੇ ਹੀ ਕਰਾਂਗੇ। ਠੀਕ ਹੈ ਨਾ? ਤਾਂ ਜਿੰਨਾ ਚਿਰ ਸੀਐਮ ਸਾਹਿਬ ਰਿਟਨ ਦੇ ਵਿੱਚ, ਅਨਾਉਂਸ ਦੇ ਵਿੱਚ ਸਾਨੂੰ ਦੋਨੇ ਚੀਜ਼ਾਂ ਨਹੀਂ ਮਿਲਦੀਆਂ, ਓਨਾ ਚਿਰ ਅਸੀਂ ਨਹੀਂ ਸਰ।
ਦੇਖੋ, ਆਪਣਾ ਜਿਹੜਾ ਮਕਸਦ ਹੈਗਾ, ਉਹ ਮਕਸਦ ਹੈ ਕੰਮ ਕਰਾਉਣ ਦਾ। ਆਪਣਾ ਮਕਸਦ ਜਿਹੜਾ ਹੈਗਾ ਕਿ ਆਪਣੀ ਸਮੱਸਿਆ ਹੱਲ ਹੋ ਜਾਏ। ਆਪਾਂ ਕੰਸਟਰਕਟਿਵਲੀ ਚੱਲੀਏ। ਐਸਡੀਐਮ ਸਾਹਿਬ ਨੇ ਮੈਨੂੰ ਕਿਹਾ, ਇਹਨਾਂ ਦੀ ਅੱਗੇ ਜਿਹੜੀ ਹੈਗੀ ਐਡਮਿਨਿਸਟ੍ਰੇਟਿਵ ਜਿਹੜੀ ਹੈ ਅਪਰੂਵਲ ਵਗੈਰਾ ਹੋ ਕੇ ਤੁਹਾਡਾ ਕੰਮ ਵੀ ਡੇਟ ਬਾਉਂਡ ਕਰਾ ਦੇਣਗੇ। ਆਪਣੀ ਪ੍ਰੋਬਲਮ ਹੱਲ ਹੁੰਦੀ ਹੈ। ਆਪਾਂ ਦੇਖੋ, ਆਪਾਂ ਹਰ ਸਮੇਂ ਕਹਿੰਦੇ ਆ ਕਿ ਜੀ ਵਿਰੋਧ ਜਿਹੜਾ ਹੈਗਾ, ਧਰਨਾ ਪ੍ਰਦਰਸ਼ਨ ਹੈਗਾ, ਸਾਨੂੰ ਖਰਾਬ ਕਰਦਾ ਹੈ, ਮਾਰਕੀਟ ਇਸ ਨੂੰ ਖਰਾਬ ਕਰਦਾ ਹੈ। ਪਿੱਛੇ ਵੀ ਆਪਾਂ ਇੱਕ ਜਗ੍ਹਾ ਧਰਨਾ ਪ੍ਰਦਰਸ਼ਨ ਦਾ ਵਿਰੋਧ ਵੀ ਕੀਤਾ ਕਿ ਵੀ ਸਾਨੂੰ ਨਹੀਂ ਕਰਨਾ ਚਾਹੀਦਾ। ਆਪਾਂ ਆਪਣੀ ਮੰਗ ਹੈ, ਤੁਸੀਂ ਸਾਰੇ ਪੜ੍ਹੇ ਲਿਖੇ ਬੰਦੇ ਹੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਜਦੋਂ ਮੈਂ ਤੁਹਾਨੂੰ ਖੜਾ ਹੋ ਕੇ ਅਸ਼ੋਰੈਂਸ ਦੇ ਰਿਹਾ, ਇਹ ਦੇ ਰਿਹਾ, ਤੇ ਸਾਡੀ ਵੀ ਤੁਹਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ। ਤੁਹਾਡਾ SSP, ਤੁਹਾਡਾ ਭਰਾ ਤੁਹਾਡੇ ਤੋਂ ਪਹਿਲੀ ਵਾਰ ਕੋਈ ਚੀਜ਼ ਮੰਗ ਰਿਹਾ ਹੈ ਕਿ ਸਾਨੂੰ ਲਾਅ ਐਂਡ ਆਰਡਰ ਦੇ ਵਿੱਚ ਸਾਨੂੰ ਹੈਲਪ ਕਰੋ, ਅਸੀਂ ਤੁਹਾਡਾ ਕੰਮ ਕਰਾ ਕੇ ਦੇਵਾਂਗੇ। ਇਹ ਟਾਈਮ ਬਾਉਂਡ ਅਸ਼ੋਰੈਂਸ ਵੀ ਦੇ ਰਹੇ ਹਾਂ। ਇਸ ਲਈ ਆਪਾਂ ਕੰਸਟਰਕਟਿਵਲੀ ਚੱਲੀਏ। ਆਪਣਾ ਮੈਸੇਜ ਕਨਵੇ ਹੋ ਗਿਆ, ਜੋ ਆਪਣੀ ਅੱਜ ਦੀ ਗੱਲ ਸੀ ਕਿ ਆਪਣਾ ਜਦੋਂ ਪਰਪਸ ਹੱਲ ਹੋ ਗਿਆ ਤੇ ਆਪਾਂ ਆਪਣੇ ਹਿਸਾਬ ਨਾਲ ਚੱਲੀਏ। ਸੀਐਮ ਸਾਹਿਬ ਜਦੋਂ ਆਣਗੇ, ਉਹ ਆ ਕੇ ਆਪਣੀ ਸਪੀਚ ਦੇ ਵਿੱਚ ਜਾਂ ਜੋ ਵੀ ਤੁਹਾਨੂੰ ਐਡਰੈਸ ਕਰਕੇ ਕਨਵੇ ਕਰਨਗੇ, ਉਹਨਾਂ ਨੂੰ ਇਸ ਚੀਜ਼ ਦਾ, ਆਪਣੇ ਸਟੇਟ ਦੇ ਸੀਐਮ ਨੂੰ ਮੌਕਾ ਦਿਓ ਕਿ ਆ ਕੇ ਉਹ ਤੁਹਾਨੂੰ ਐਡਰੈਸ ਕਰਨ। ਲਾਅ ਐਂਡ ਆਰਡਰ ਮੇਨਟੇਨੈਂਸ ਦੇ ਵਿੱਚ ਸਾਡੀ ਹੈਲਪ ਕਰੋ ਤੇ ਸਾਡੇ ਨਾਲ ਚੱਲ ਕੇ ਤੁਸੀਂ ਆਪਣਾ ਪ੍ਰੋਬਲਮ ਨੂੰ ਮਿਲ ਕੇ ਰਿਜ਼ੋਲਵ ਕਰਾਂਗੇ।
ਸਰ, ਜਿਹੜੀ ਸਾਡੀ ਗੱਲ ਹੈ ਕਿ ਅਸ਼ੋਰੈਂਸ ਦੀ ਹਨਾ, ਇਹ ਤਾਂ ਦੇਖੋ ਸਰ, ਇਸ ਗੱਲ ਤੇ ਅਸੀਂ ਮੰਗ ਤੇ ਅੜੇ ਹੋਏ ਹਾਂ। ਸਾਡੀ ਪਹਿਲੀ ਤੇ ਆਖਰੀ ਮੰਗ ਹੈ ਕਿ ਜਦੋਂ ਤੱਕ ਸੀਐਮ ਸਾਹਿਬ ਅਨਾਉਂਸ ਨਹੀਂ ਕਰਦੇ, ਅਸੀਂ ਇੱਥੋਂ ਨਹੀਂ ਹਿਲਦੇ। ਠੀਕ, ਨੰਬਰ 2 ਤੇ ਰਹੀ ਗੱਲ ਸਰ, ਤੁਸੀਂ ਧਰਨੇ ਕਿਹਾ, ਅਸੀਂ ਬਿਲਕੁਲ ਧਰਨੇ ਦੇ ਵਿਰੋਧ ਦੇ ਵਿੱਚ ਹੈਗੇ ਆ, ਪਰ ਇੱਥੇ ਅੱਜ ਧਰਨਾ ਅਸੀਂ ਕਿਸੇ ਹੋਰ ਦਾ ਰਾਹ ਨਹੀਂ ਰੋਕਿਆ ਹੋਇਆ। ਅਸੀਂ ਆਪਦੀ ਦੁਕਾਨਾਂ ਬੰਦ ਕਰਕੇ ਅਸੀਂ ਦੁਕਾਨਾਂ ਦੇ ਅੱਗੇ ਬੈਠੇ ਆ। ਅਸੀਂ ਆਪ ਦਾ ਢਿੱਡ ਪਾੜਿਆ ਹੋਇਆ, ਆਪ ਅਸੀਂ ਭੁੱਖੇ ਬੈਠੇ ਆ। ਮੈਂ ਸੁਬਾਹ ਤੋਂ ਰੋਟੀ ਨਹੀਂ ਖਾਧੀ, ਤਾਂ ਅਸੀਂ ਇੱਥੇ ਬੈਠੇ ਆ। ਕਿਸੇ ਨੂੰ ਅਸੀਂ ਕਿਹਦਾ ਰਾਸਤਾ ਨਹੀਂ ਰੋਕਿਆ, ਕਿਸੇ ਨੂੰ ਅਸੀਂ ਕਿਸੇ ਹੋਰ ਦੀ ਥਾਂ ਨਹੀਂ ਬਲੌਕ ਕੀਤੀ, ਅਸੀਂ ਆਪਦੀ ਥਾਂ ਤੇ ਬੈਠੇ ਆ ਜੀ। ਤਾਂ ਸਾਨੂੰ ਇਹ ਗੱਲ ਨਾ ਦੱਸੀ ਜਾਵੇ ਕਿ ਧਰਨਾ ਜਿਹੜਾ ਚੰਗੀ ਗੱਲ ਨਹੀਂ ਹੈਗੀ। ਅਸੀਂ ਆਪ ਮਰ ਕੇ ਧਰਨਾ ਕਰ ਰਹੇ ਹਾਂ ਸਰ, ਸਾਡਾ ਮਜਬੂਰੀ ਹੋਈ ਪਈ ਸਾਡੇ ਲਈ।